ਤਰੀਕ 24 ਮਈ ਤੇ ਇਹ ਸੀ ਰਾਤ ਦਾ ਰਹਿਣ ਦਾ ਟਿਕਾਣਾ। ਤੇ ਰਾਤੀ ਠੰਡ ਸੀਗੀ, ਪਰ ਥੋੜ੍ਹੀ ਸੀਗੀ, ਠੀਕ ਸੀਗੀ, ਇੰਨੀ ਨਹੀਂ ਸੀਗੀ, ਪਰ ਟੈਂਟ ਦੇ ਵਿੱਚ ਠੰਡ ਨਹੀਂ ਲੱਗੀ। ਤੇ ਇਹ ਕੁਦਰਤ ਦਾ ਝਾਕਾ ਵਾਕਾ ਸਵੇਰ ਸਵੇਰ ਦਾ। ਟਾਈਮ ਤਕਰੀਬਨ ਤਕਰੀਬਨ 5:30 ਦੇ ਨੀਅਰ ਅਬਾਊਟ ਆ। ਤੇ ਹੁਣ ਇੱਥੋਂ ਅਸੀਂ ਤੁਰਾਂਗੇ, ਪਹਿਲਾਂ ਜਾਵਾਂਗੇ ਕਲਾਂਗ, ਫਿਰ ਉਸ ਤੋਂ ਬਾਅਦ ਦਾਰਾਲਾਚਾ, ਫਿਰ ਉਸ ਤੋਂ ਬਾਅਦ ਅੱਗੇ ਦਾ ਸਫ਼ਰ। ਸਵੇਰ ਦਾ ਸਾਡਾ ਬ੍ਰੇਕਫਾਸਟ ਬਸ ਤਿਆਰ ਹੋ ਰਿਹਾ ਹੈ। ਚਾਹ ਸਾਡੀ ਹੋ ਗਈ ਆ ਤਿਆਰ ਤੇ ਨਾਲ ਬ੍ਰੈਡ ਆਮਲੇਟ। ਤੇ ਇੱਧਰ ਤੋਂ ਕੁਦਰਤ ਦਾ ਝਾਕਾ ਵਾਕਾ ਸਵੇਰ ਸਵੇਰ ਦਾ, ਬਰਫਾਂ ਦੇ ਨਾਲ ਲੱਦੇ ਹੋਏ ਪਹਾੜ। ਚਾਹ ਪੀਂਦੇ ਪੀਂਦੇ ਤੇ ਅਸੀਂ ਆਹ BRO ਦਾ ਇੱਕ ਸਾਈਨ ਲੱਗਾ ਹੋਇਆ ਦੇਖਿਆ ਸੀ। ਤੇ ਇਹ BRO ਉਹ ਆ ਜਿੱਦਾਂ ਮਤਲਬ ਕਿ ਬਾਰਡਰ ਰੋਡ ਆਰਗੇਨਾਈਜੇਸ਼ਨ, ਕਿ ਬਾਰਡਰ ਰੋਡ ਦਾ ਜਿਹੜੇ ਬਾਰਡਰ ਏਰੀਏ ਦੇ ਰੋਡ ਕੰਸਟਰਕਸ਼ਨ ਕਰਦੇ ਆ, ਤੇ ਇਹ ਇੱਕ ਇੰਡੀਅਨ ਆਰਮੀ ਦਾ ਹਿੱਸਾ ਹੀ ਹੁੰਦੇ ਆ। ਤੇ ਇਹ ਇੰਡੀਅਨ ਆਰਮੀ ਦਾ ਇੱਕ ਪਾਰਟ ਆ ਇਹ ਬਾਰਡਰ ਰੋਡ ਆਰਗੇਨਾਈਜੇਸ਼ਨ। ਤੇ ਇਹ ਸਿਰਫ ਔਰ ਸਿਰਫ ਬਾਰਡਰ ਏਰੀਏ ਦੇ ਜਿਹੜੇ ਰੋਡ ਆ ਉਹਨਾਂ ਨੂੰ ਬਣਾਉਂਦੇ ਆ, ਉਹਨਾਂ ਦੀ ਮੇਨਟੇਨੈਂਸ ਰੱਖਦੇ ਆ। ਤੇ 1960 ਦੇ ਵਿੱਚ ਇਸਟੈਬਲਿਸ਼ਡ ਹੋਈ ਸੀਗੀ ਇਹ। ਤੇ ਇਹ ਘੱਟੋ ਘੱਟ ਆਪਣੇ ਪੂਰੇ ਇੰਡੀਆ ਇਹ ਜਿਹੜੇ ਸਾਰੇ ਰੋਡ ਬਣੇ ਹੋਏ ਉਹ ਆ, ਇਹ ਸਾਰੇ BRO ਦੇ ਅਧੀਨ ਹੀ ਬਣੇ ਹੋਏ ਉਹ ਆ। ਬਾਰਡਰ ਰੋਡ ਆਰਗੇਨਾਈਜੇਸ਼ਨ, ਸੀਮਾ ਸੜਕ ਸੰਗਠਨ। ਕਲਾਂਗ ਤੋਂ ਅਸੀਂ ਗਾਹਾਂ ਆ ਗਏ ਹਾਂ, ਘੱਟੋ ਘੱਟ 10-15 ਕਿਲੋਮੀਟਰ ਗਾਹਾਂ ਆ ਗਏ ਹਾਂ। ਤੇ ਅਸੀਂ ਦਾਰਚਾ ਦੇ ਪਿੱਛੋਂ, ਅਸੀਂ ਦਾਰਚਾ ਤੋਂ 5 ਕਿਲੋਮੀਟਰ।
ਇੱਥੇ ਲਾਉਣਾ ਝੋਨਾ ਆਪਾਂ ਗਾਂਹ ਨੂੰ ਆ ਕੇ।
ਬਸ ਸਹੀ ਆ, ਲਾ ਲੈਣਾ, ਕੋਈ ਗੱਲ
ਇੱਥੇ ਲਾ ਦੇਣਾ ਝੋਨਾ ਉੱਤੇ ਹੀ, ਬਸ ਦੇਖੀ ਉੱਪਰ ਇਹਦੀ ਲਗਾਈ, ਉੱਪਰ ਦੀ ਮਾੜੀ ਜਿਹਾ। ਹੌਲੀ, ਹੌਲੀ, ਹੌਲੀ।
ਅਸੀਂ ਦਾਰਚਾ ਤੋਂ ਲਗਭਗ 10-15 ਕਿਲੋਮੀਟਰ ਆ ਗਏ ਹਾਂ ਗਾਹਾਂ ਬਾਰਾਲਾਚਾ ਵਾਲੀ ਸਾਈਡ। ਟਰੱਕਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਬਾਰਾਲਾਚਾ ਜਾਂਦੇ ਜਾਂਦੇ ਰਾਹ ਦੇ ਵਿੱਚ ਝੀਲ ਆਉਂਦੀ ਆ, ਜਿਹਦਾ ਨਾਂ ਆ ਦੀਪਕ ਤਾਲ ਝੀਲ। ਇਹ ਪਾਣੀ ਆ ਜਿਹੜਾ ਪਹਾੜਾਂ ਦਾ, ਜਿਹੜਾ ਬਰਫਾਂ ਦਾ ਜਿਹੜਾ ਪਾਣੀ ਆ, ਪਿਘਲ ਪਿਘਲ ਕੇ ਇੱਥੇ ਆਉਂਦਾ ਆ। ਦੀਪਕ ਤਾਲ ਝੀਲ।
ਬਹੁਤ ਜ਼ਬਰਦਸਤ ਹੈ ਯਾਰ।
BRO ਦੇ ਜਿਹੜੀਆਂ ਅਧੀਨ ਆਉਂਦੀਆਂ ਸੜਕਾਂ, ਉਹਨਾਂ ਦੀ ਉਸਾਰੀ ਹੋਈ ਜਾਂਦੀ ਆ, ਨਵੀਆਂ ਸੜਕਾਂ ਬਣੀ ਜਾਂਦੀਆਂ ਆ, ਪੱਟ ਪਟਈਆ ਚੱਲੀ ਜਾਂਦਾ ਹੈ। ਤੇ ਆਹ ਇੱਕ ਝਾਕਾ ਵਾਕਾ ਕੁਦਰਤ ਦਾ। ਅਜੇ ਬਾਰਾਲਾਚਾ ਜਾਂਦੇ ਪਏ ਆ ਅਜੇ ਤਾਂ।
ਚਲੋ ਕਰ ਛਾਂਗਰੇ ਬਾਲੂ।
ਬਾਰਾਲਾਚਾ ਜਾਂਦੇ ਜਾਂਦੇ ਬਰਫਾਂ ਦੇ ਨਾਲ ਲੱਦੇ ਹੋਏ ਪਹਾੜ, ਇਹ ਅੱਖਾਂ ਨੂੰ ਬਹੁਤ ਪੈਂਦੇ ਆ ਇਹ, ਇਸ ਲਈ ਐਨਕ ਲਾ ਕੇ ਰੱਖ। ਬਾਰਾਲਾਚਾ ਜਾਂਦੇ ਜਾਂਦੇ ਤੇ ਬਾਰਾਲਾਚਾ ਤੋਂ 3-4 ਕਿਲੋਮੀਟਰ ਹੋ ਰਹੇ ਇੱਕ ਸੂਰਜ ਤਾਲ ਲੇਕ ਆ, ਤੇ ਇਹਦੇ ਜਿਹੜੀ ਲੇਕ ਦਾ ਜਿਹੜਾ ਪਾਣੀ ਆ, ਉਹ ਜਮੇ ਜੰਮਿਆ ਹੋਇਆ ਆ ਬਰਫ਼ ਦੇ ਨਾਲ। ਸੂਰਜ ਤਾਲ, ਥਾਂ ਥਾਂ ਲੱਗੇ BRO ਦੇ ਬੋਰਡ ਤੇ ਬੋਰਡਾਂ ਦੇ ਉੱਪਰ ਲਿਖਿਆ ਸੂਰਜ ਤਾਲ। ਇਹ ਸੂਰਜ ਤਾਲ ਲੇਕ, ਜਿਹੜਾ ਲੇਕ ਦਾ ਇਹਦਾ ਪਾਣੀ ਆ ਸਾਰਾ ਜੰਮਿਆ ਹੋਇਆ ਹੈ। ਤਾਲ ਤੇ ਇੱਕ ਸੈਲਫੀ ਪੁਆਇੰਟ ਬਣਿਆ ਹੋਇਆ ਹੈ, ਸੂਰਜ ਤਾਲ ਦਾ ਵਿਸ਼ ਲੌਕ। ਇੱਥੇ ਇੱਕ ਜਿੰਦਾ ਮੰਨਦੇ ਆ ਤੇ ਉਹ ਉਸ ਨੂੰ ਨੈਕਸਟ ਈਅਰ ਮੰਨਦੇ ਖੋਲ ਦਿੰਦੇ ਆ, ਉਹ ਇੱਕ ਵਿਸ਼ ਮੰਗ ਲੈਂਦੇ ਆ। ਬਾਰਾਲਾਚਲਾ ਟੌਪ, ਇਹਦੀ ਜਿਹੜੀ ਉਚਾਈ ਆ 16,040 ਫਿੱਟ ਆ ਤੇ 4888 ਮੀਟਰ ਆ ਸਮੁੰਦਰੀ ਤਲ ਤੋਂ। ਇਹ ਇੱਕ ਸੈਲਫੀ ਪੁਆਇੰਟ ਬਣਿਆ ਹੋਇਆ ਹੈ। ਇਹ ਇੱਕ ਇਹਦਾ ਝਾਕਾ ਵਾਕਾ, ਬਰਫਾਂ ਦੇ ਨਾਲ ਲੱਦੇ ਹੋਏ ਪਹਾੜ। ਥੋੜੀ ਜਿਹੀ ਇੱਥੇ ਆਕਸੀਜਨ ਦੀ ਪ੍ਰੋਬਲਮ ਹੈਗੀ ਹੈ। ਬਰਫਾਂ ਦੇ ਨਾਲ ਲੱਦੇ ਹੋਏ ਪਹਾੜ।
ਕੰਧਾਰ ਤੱਕ ਨਾ।
ਬਾਰਾਲਾਚਲਾ ਤੋਂ ਅਸੀਂ ਥੱਲੇ ਆ ਗਏ ਸੀਗੇ ਤੇ ਥੱਲੇ ਇੱਕ ਆ ਜਗ੍ਹਾ ਬਣੀ ਹੋਈ ਆ, ਪਾਸ ਬਣਿਆ ਹੈ, ਬ੍ਰਿਜ ਬਣਿਆ ਹੈ। ਤੇ ਹੁਣ ਅਸੀਂ ਚਾਹ ਬਣਾਉਣ ਲੱਗੇ ਸੀਗੇ। ਚਾਹ ਵੀ ਬਣਾਉਣ ਲੱਗੇ ਤੇ ਨਾਲ ਰੋਟੀ ਵੀ। ਤੇ ਉੱਪਰ ਥੋੜੀ ਥੋੜੀ ਆਕਸੀਜਨ ਦੀ ਕਮੀ ਸੀਗੀ, ਬਟ ਇੰਨੀ ਨਹੀਂ ਸੀਗੀ। ਤੇ ਹੁਣ ਅਸੀਂ ਪਾਂਗ ਜਾ ਕੇ ਰੁਕਾਂਗੇ ਅੱਜ। ਤੇ ਇੱਥੇ ਨੈਟਵਰਕ ਜਮੇ ਨਹੀਂ ਹੈਗਾ ਆ। ਤੇ ਘਰ ਦੱਸਣਾ ਵੀ ਚੇਤਾ ਭੁੱਲ ਗਿਆ ਵੀ ਅਸੀਂ ਨੈਟਵਰਕ ਤੋਂ ਥੋੜਾ ਜਿਹਾ ਦੂਰ ਹੀ ਹਾਂ। ਹੁਣ ਜਾ ਕੇ ਪਾਂਗ ਜਾ ਕੇ ਜਦੋਂ ਰੋਟੀ ਬਣਾਉਣੀ ਹੋਵੇ ਤਾਂ ਇਦਾਂ ਹੱਥੋਂ ਹੱਥੀ ਕੰਮ ਹੁੰਦੇ ਆ।
ਇਕੱਲੇ ਇਕੱਲੇ ਬੰਦੇ ਨੂੰ ਕੋਈ ਕੋਈ ਕੰਮ ਸੌਂਪਣਾ ਪੈਂਦਾ। ਭਾਜੀ, ਕੀ ਬਣਾਉਣਾ ਅੱਜ? ਕਿਆ ਬਾਤ ਹੈ। ਸੋਨੂ ਭਾਈ, ਤੁਸੀਂ ਕੀ ਖਾਣਾ? ਬਸ ਠੀਕ ਹੈ, ਸਹੀ ਆ। ਦੋ ਪਹਾੜਾਂ ਦੇ ਗੱਭੇ ਗੱਭੇ ਜਾਈ ਜਾਂਦੇ ਆ ਤੇ ਪਾਂਗ ਨੂੰ ਜਾ ਰਹੇ ਆ।
ਆਹ ਦੇਖ ਇੱਥੇ ਕਿੰਨਾ ਥਾਂ ਮਿਲਟਰੀ ਲਈ ਦੇਖਿਆ? ਇੱਥੇ ਵੀ ਹੈਲੀਪੈਡ ਵੀ ਇੱਥੇ ਬਣੀ ਹੋਈ ਦੋ ਤਰ੍ਹਾਂ ਦੀ।
ਉਹ ਨਹੀਂ, ਹੈਲੀਪੈਡ ਸੀਗੇ ਪਿੱਛੇ ਸੀਗੇ, ਲੰਘ ਗਏ ਉਹ।
ਇੱਥੇ ਵੀ ਸੀਗੀ।
ਹਾਂ।
ਆ ਮਿਲਟਰੀ ਦਾ ਹੀ ਆ ਝੰਡੇ ਆ ਇੱਥੇ ਲਗਾਉਣ ਨੂੰ। ਸ਼ਾਇਦ ਹੋਵੇ ਇੱਥੇ ਬਹੁਤ ਜਗ੍ਹਾ ਹੈ।
ਕੁਦਰਤ ਦਾ ਝਾਕਾ ਵਾਕਾ।
ਝੰਡੇ ਲੱਗੇ ਨਾ।
ਪਾਂਗ ਨੂੰ ਜਾਂਦੇ ਪਏ ਆ ਤੇ ਕੁਦਰਤ ਦਾ ਇੱਕ ਝਾਕਾ ਵਾਕਾ। ਪਤਾਲਾਂ ਪਤਾਲ ਲਖ ਅਗਾਸਾਂ ਅਗਾਸ, ਉੜਕ ਉੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਹਿਮਾਚਲ ਦਾ ਤੇ ਲੇਹ ਦਾ ਇਹ ਬਾਰਡਰ ਆ ਤੇ ਇੱਥੋਂ ਲੇਹ ਦੀ ਹੱਦ ਸ਼ੁਰੂ ਹੁੰਦੀ ਆ। ਹੁਣ ਅਸੀਂ ਲੇਹ ਦੇ ਵਿੱਚ ਐਂਟਰ ਕਰ ਗਏ ਹਾਂ। ਕੁਦਰਤ ਦਾ ਇੱਕ ਹੋਰ ਝਾਕਾ ਵਾਕਾ। ਇਹਨਾਂ ਕੈਂਚੀਆਂ ਨੂੰ ਥੱਲਿਓਂ ਪਾਰ ਕਰਕੇ ਇੱਦਾਂ ਉੱਪਰ ਆਏ ਆ। ਪਾਂਗ ਤੋਂ ਲਗਭਗ 25-30 ਕਿਲੋਮੀਟਰ ਪਿੱਛੇ ਲਾਚੁੰਗਲਾ ਪਾਸ। ਇਹਦੀ ਉਚਾਈ ਹੈਗੀ ਦਰੇ ਦੀ 16,616 ਫੁੱਟ, ਲਗਭਗ 5064 ਮੀਟਰ ਦੇ ਨੀਅਰ ਅਬਾਊਟ ਬਣ ਗਈ ਹੈ। ਤੇ ਇਹਦਾ ਐਲਟੀਟਿਊਡ ਹੈਗਾ ਆ 5064 ਮੀਟਰ। ਸਮੁੰਦਰੀ ਤਲ ਤੋਂ ਇਹਦੀ ਇੰਨੀ ਉਚਾਈ ਆ ਲਾਚੁੰਗਲਾ ਪਾਸ। ਕੁਦਰਤ ਦਾ ਇੱਕ ਵਾਰੀ ਫੇਰ ਝਾਕਾ ਵਾਕਾ। ਤੇ ਇਹ ਬੋਧੀ ਦੇ ਧਰਮ ਦੇ ਝੁੱਲਦੇ ਝੰਡੇ।
ਠੀਕ ਹੈ ਜੀ ਰਸਤਾ।
ਵਿੱਚ ਵਿੱਚ।
ਇਧਰੋਂ ਬਸ ਗੱਡੀ ਵੀ ਆਉਂਦੀ ਯਾਰ।
ਹੈਂ?
ਟਰੱਕ ਹੈ।
ਆਹੋ।
ਰੇਤੇ ਆ ਤੇ ਟਿੱਬੇ ਆ ਤੇ ਡਿੱਗੂਗੇ।
ਕਿਹੜੇ ਵਾਲੇ?
ਆ ਜਿਹੜੀ ਆ ਖੜੇ ਆ।
ਨਹੀਂ, ਨਹੀਂ, ਇੱਥੇ ਤਾਂ ਨਹੀਂ।
ਮਗੋਰੇ ਆ ਸਾਲੇ, ਕਿੱਦਾਂ ਨਿਕਲੇ ਵਿੱਚੋਂ ਉਹਦੇ।
ਹਾਂ। ਅੱਜ ਅਸੀਂ ਇੱਥੇ ਰਾਤ ਦਾ ਟਿਕਾਣਾ ਸਾਡਾ ਹੈਗਾ ਪਾਂਗ। ਪਾਂਗ ਸਾਡਾ ਹੈਗਾ ਅੱਜ ਰਾਤ ਦਾ ਟਿਕਾਣਾ। ਤੇ ਅਸੀਂ ਅੱਜ ਟੈਂਟ ਨਹੀਂ ਅਸੀਂ ਲਾਉਣਾ, ਅੱਜ ਠੰਡ ਇੱਥੇ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ। ਤੇ ਇੱਥੇ ਕੋਈ ਨੈਟਵਰਕ ਵੀ ਨਹੀਂ ਆ, ਨੈਟਵਰਕ ਨੂਟਵਰਕ ਹੈ ਨਹੀਂ ਇੱਥੇ ਕੁਛ ਵੀ। ਤੇ ਰਾਤ ਦਾ ਟਿਕਾਣਾ ਅਸੀਂ ਆਹ ਰੂਮ ਦੇ ਵਿੱਚ ਕੀਤਾ। ਤੇ ਰੂਮ ਦੇ ਵਿੱਚ ਇਸ ਤਰ੍ਹਾਂ ਸੀਗਾ, ਬੀਬੀ 2000 ਰੁਪਈਆ ਕਹਿੰਦੀ ਸੀਗੀ ਤੇ ਭਾਅ ਭੂ ਬਣਾਉਂਦੇ ਬਣਾਉਂਦੇ ਤੇ ਬੀਬੀ ਨੇ 1200 ਦੇ ਵਿੱਚ ਤੈਅ ਕਰ ਦਿੱਤਾ। ਤੇ ਆਹ ਹੁਣ ਰੂਮ ਅਸੀਂ 1200 ਦੇ ਵਿੱਚ ਲਿਆ। ਰੂਮ ਤੁਹਾਨੂੰ ਦਿਖਾ ਦਿੰਦੇ ਆ। ਤਾਂ ਆਹ ਸਾਡਾ ਰੂਮ ਆ।
ਕੁੰਡੀ ਲੱਗਦੀ ਨਹੀਂ ਹੈਗੀ।
ਕੋਈ ਨਹੀਂ। ਆਹ ਸਾਡਾ ਰੂਮ ਆ। ਤੇ ਆਹ ਵਿਊ ਬਾਹਰ ਝਾਕਾ ਵਾਕਾ।